ਸਤਿ ਸ੍ਰੀ ਅਕਾਲ ਜੀ। ਫਰੀਦਕੋਟ ਵਾਸੀਆਂ ਲਈ ਚੰਗੀ ਖ਼ਬਰ, ਬਾਬਾ ਫ਼ਰੀਦ ਜੀ ਦੇ ਮੇਲੇ ਤੋਂ ਪਹਿਲਾਂ ਪੁਲ ਨੂੰ ਕੀਤਾ ਗਿਆ ਚਾਲੂ, ਜੋ ਕਿ ਫਰੀਦਕੋਟ ਦੀਆਂ ਜੋੜੀਆਂ ਨਹਿਰਾਂ ਤੇ ਸਥਿਤ ਕੋਟਕਪੂਰਾ ਰੋਡ ਉੱਪਰ ਹੈ। ਤੇ ਇੱਥੇ ਤੁਹਾਨੂੰ ਦੱਸਣਯੋਗ ਹੈ ਕਿ ਜਿੱਥੇ ਹੀ ਪਹਿਲਾਂ ਸੰਗਤਾਂ ਨੂੰ ਪਰੇਸ਼ਾਨੀ ਆਉਂਦੀ ਸੀ, ਪੁਲ ਤੰਗ ਹੋਣ ਕਰਕੇ ਦਿੱਕਤ ਆਉਂਦੀ, ਕਾਫੀ ਲੰਮਾ ਜਾਮ ਲੱਗ ਜਾਂਦਾ ਸੀ, ਉੱਥੇ ਹੀ ਹੁਣ ਦੋਵਾਂ ਸਾਈਡਾਂ ਤੇ ਪੁਲ ਹੋਣ ਕਾਰਨ ਸੰਗਤਾਂ ਨੂੰ ਕਾਫੀ ਰਾਹਤ ਮਿਲੇਗੀ। ਇੱਕ ਪਾਸੇ ਦੀ ਆਵਾਜਾਈ ਜਾਏਗੀ ਤੇ ਦੂਸਰੇ ਪਾਸੇ ਦੀ ਆਏਗੀ। ਇਹ ਫਰੀਦਕੋਟ ਵਾਸੀਆਂ ਲਈ ਬਹੁਤ ਹੀ ਚੰਗੀ ਖ਼ਬਰ ਹੈ। ਤੇ ਜਿਹੜਾ ਕਿ ਅੱਜ ਪੁਲ ਇਹ ਚਾਲੂ ਕੀਤਾ ਗਿਆ, ਪਰਲੀ ਸਾਈਡ ਤੇ ਜਿਹੜਾ ਪੁਲ ਆ, ਉਹਦੇ ਮਿੱਟੀ ਦਾ ਲੈਵਲ ਕਰਨ ਲਈ ਪਰਲਾ ਪਾਸਾ ਬੰਦ ਕੀਤਾ ਗਿਆ ਤੇ ਉਰਲਾ ਪਾਸਾ ਚਾਲੂ ਕੀਤਾ ਗਿਆ। ਇਹ ਤਿਆਰ ਹੈ ਪੁਲ ਚੱਲਣ ਲਈ। ਤੇ ਜਿਹੜਾ ਆਪਣਾ ਪੇਜ ਹੈ ਦੀਪੂ ਫਰੀਦਕੋਟੀਆ ਵਲੋਗ, ਇਹਨੂੰ ਫੋਲੋ ਕਰ ਲਵੋ ਅੱਗੇ ਤੋਂ ਅਜਿਹੀ ਜਾਣਕਾਰੀ ਲੈਣ ਲਈ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਦੋਸਤ ਮਿੱਤਰਾਂ ਤੱਕ, ਤਾਂ ਕਿ ਉਹਨਾਂ ਨੂੰ ਇਹ ਜਾਣਕਾਰੀ ਮਿਲ ਸਕੇ। ਤੇ ਇਸ ਵਾਰ ਬਾਬਾ ਫ਼ਰੀਦ ਜੀ ਦਾ ਜਿਹੜਾ ਮੇਲਾ ਹੈ, ਉਹ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਤੇ ਇਸ ਮੇਲੇ ਵਿੱਚ ਇਸ ਵਾਰ ਤੰਗ ਪੁਲ ਜੋ ਕਿ ਪਹਿਲਾਂ ਹੁੰਦਾ ਸੀ, ਇਸ ਵਾਰ ਸਾਹਮਣਾ ਨਹੀਂ ਕਰ।